ਕਰੋ ਤੇ ਲੈ ਜਾਓ ਬਾਈ।
ਗੋਡੇ ਬਿਲਡਰਾਂ ਦੀ, ਇੰਜਨ ਗੇਅਰ ਦੀ, ਕਾਗਜ਼ਾਂ ਦੀ ਸਾਡੀ ਫੁੱਲ ਗਾਰੰਟੀ ਹੈ ਜੀ।
ਠੀਕ ਆ ਜੀ ਬਾਈ, ਰੇਟ ਕਾਰ ਦਾ?
3.5 ਲੱਖ ਰੁਪਈਆ।
ਜਿਹੜੇ ਬਾਈ ਕਹਿੰਦੇ ਨੇ ਓਲਡ ਸਕੂਲ ਗੱਡੀ ਲੈਣੀ ਆਪਾਂ ਕਦੀ।
ਓਲਡ ਸਕੂਲ ਜਾਨਦਾਰ ਕਾਰ ਲੈਣੀ, ਸਫਾਰੀ ਸਭ ਤੋਂ ਪਸੰਦੀਦਾ ਜੀ ਪੰਜਾਬ ਵਾਲਿਆਂ ਦੀ।
ਹਾਂ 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 ਕਹਿੰਦੀ
ਪੰਜਾਬ 'ਚ ਜਿੰਨੇ ਪਿੰਡਾਂ ਪੁੰਡਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੱਧ ਪਸੰਦ ਕਰਦੇ ਜੀ ਸਫਾਰੀ।
ਗੀਤ ਅੱਜ ਵੀ ਉਹੀ ਚੱਲਦਾ, ਲੈਣ ਸਫਾਰੀ ਤੇ ਬਈ, ਹਨਾ?
ਮੈਂ ਨਹੀਂ ਆਉਣਾ ਜੀਣਾ ਆ ਲੈਣ ਸਫਾਰੀ ਤੇ।
ਚੈੱਕ ਕਰ ਸਕਦੇ ਹੋ।
ਤੁਹਾਨੂੰ ਫੋਰਚੂਨਰ ਤੋਂ ਵੀ ਸਸਤੇ ਰੇਟ ਦੇ ਵਿੱਚ ਕਾਰ ਦੇ ਦਾਂਗੇ ਜੀ। ਲੈਂਡ ਰੋਵਰ 9,95,000 ਦੀ ਕਾਰ ਦੇ ਦਾਂਗੇ ਜੀ।
ਠੀਕ ਆ। ਅੱਛਾ, ਮਾਡਲ 2015 ਤੇ ਆ ਲਓ ਜੀ 4,15,000 ਰੁਪਿਆ, 16 ਮਾਡਲ।
2015 ਮਾਡਲ ਹੈ ਜੀ ਇਹ। 15,000, ਸਵਿਫਟ ਤੋਂ ਵੀ ਸਸਤੀ।
ਹਾਂਜੀ ਵੇ ਮਿੱਤਰੋ, ਬਈ ਤੁਹਾਨੂੰ ਮੈਂ ਲਗਭਗ 9-10 ਗੱਡੀਆਂ ਦਊਂਗਾ ਤੇ 10 ਦੀਆਂ 10 ਟੌਪ ਕਲਾਸ ਕਾਰਾਂ ਰਹਿਣਗੀਆਂ। ਕੰਡੀਸ਼ਨ ਵਾਈਜ਼ ਬਾਈ?
ਕੰਡੀਸ਼ਨ ਦੀ ਬਹੁਤ ਵਧੀਆ, ਏਜੰਸੀ ਰਿਕਾਰਡ ਵਾਲੀਆਂ ਕਾਰਾਂ।
ਠੀਕ ਹੈ। ਰੇਟ?
ਰੇਟ ਵੀ ਬਿਲਕੁਲ ਮਾਰਕੀਟ ਨਾਲੋਂ ਜਮਾਂ ਹੀ ਜਾਇਜ਼, ਜਮਾਂ ਹੀ ਜਾਇਜ਼।
ਜਮੀ ਜਾਇਜ਼, ਲਾਂਭਾ ਨਾ ਜੇ ਕੋਈ।
ਮੈਂ ਕਿਹਾ ਚੈਲੰਜ ਹੈ ਜੀ, ਪੂਰੇ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਬੈਠੇ ਆ।
ਠੀਕ ਹੈ, ਓਕੇ। ਲਓ ਜੀ, ਅੱਜ ਆਪਾਂ ਖੜੇ ਕਿੱਥੇ ਆ?
Dare 4x4 club, sector 77 Mohali.
Okay ਜੀ ਬਾਈ। ਤੇ ਬਾਈ ਪਹਿਲੀ ਕਾਰ ਤੁਸੀਂ ਆਹ ਚੈੱਕ ਕਰ ਰਹੇ ਹੋ, ਫੋਰਚੂਨਰ ਕਾਰ ਹੈ ਤੇ ਮਾਡਲ ਕਿੰਨਾ ਕਾਰ ਦਾ?
ਬਾਈ ਜੀ 2015 ਮਾਡਲ ਹੈ, ਸੈਕਿੰਡ owner, 4x4 manual, 1.5 lakh with agency record ਚੱਲੀ ਹੈ ਜੀ।
ਹਾਂਜੀ, okay, ਚੱਲੀ ਹੋਈ ਆ।
11 ਲੱਖ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ।
11 ਲੱਖ ਰੁਪਏ ਦੀ ਕਾਰ ਦੇ ਦਾਂਗੇ ਬਾਈ, ਹਨਾ?
15 ਮਾਡਲ, 16 ਚ ਨਵੀਂ ਆ ਗਈ ਸੀਗੀ ਜੀ।
ਹਾਂ, ਆਹ ਚੈੱਕ ਕਰੋ, ਲਾਸਟ ਵਾਲੀ ਕਾਰ ਆ ਬਾਈ, ਹਨਾ? ਤੇ ਅੰਦਰੋਂ ਕਾਰ ਦੀ ਕੰਡੀਸ਼ਨ ਚੈੱਕ ਕਰ ਲਓ, ਬਲੈਕ ਇੰਟੀਰੀਅਰ ਦੇ ਵਿੱਚ ਆ ਦੇਖੋ ਬਾਈ, ਹਨਾ? 15 ਚ ਤਾਂ ਹੁੰਦਾ ਸੀ ਬਲੈਕ ਇੰਟੀਰੀਅਰ ਸੀ ਕਾਰ ਦਾ।
ਬਲੈਕ ਇੰਟੀਰੀਅਰ, ਸੀਟ ਕਵਰ ਨਵੇਂ, ਵਿਦ ਰਿਕਾਰਡ ਚੱਲੀ ਹੈ, ਦੋਵੇਂ ਚਾਬੀਆਂ, ਫੁੱਲ ਬੀਮਾ।
ਠੀਕ ਹੈ।
11 ਲੱਖ ਰੁਪਏ ਦੀ ਕਾਰ ਦੇ ਦਾਂਗੇ, ਮਾਨਤਾਨ ਵੀ ਕਰ ਦਾਂਗੇ ਜੀ ਮੌਕੇ ਤੇ।
11 ਲੱਖ ਰੁਪਈਆਂ ਦੇ ਵਿੱਚ ਫੋਰਚੂਨਰ ਕਾਰ ਤੁਹਾਨੂੰ ਆਹ ਮਿਲ ਜਾਣੀ ਹੈ ਬਾਈ। ਕੰਡੀਸ਼ਨ ਤੁਸੀਂ ਤੁਹਾਡੇ ਸਾਹਮਣੇ ਆ। ਅੱਛਾ, ਟਰਾਈ ਲੈਣ ਦੀ ਨੀਡ ਹੈ ਕਾਰ?
ਟਰਾਈ ਲੈਣ ਦੀ ਲੋੜ ਨਹੀਂ, ਫੋਨ ਤੇ ਹੀ ਬਿਆਨਾ ਪਾ ਕੇ ਹੋਲਡ ਕਰਾ ਲਓ ਤੇ ਗੱਡੀ ਦਾ ਲੋਨ ਕਰਾਉਣਾ, ਲੋਨ ਵੀ ਕਰਾ ਦਾਂਗੇ ਜੀ।
ਠੀਕ ਹੈ। ਹਾਂ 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 ਹਾਂ। ਲਓ ਬਾਈ, ਇਹਨੂੰ ਕਾਰ ਨਹੀਂ, ਇਹਨੂੰ ਦਾਨਵ ਕਹਿ ਸਕਦੇ ਆਪਾਂ,
ਦਾਣਾ ਵੇ ਜੀ, ਦਾਣਾ ਵੇ, ਝੋਟਾ ਹੈ ਜੀ ਇਹ।
ਝੋਟਾ ਬਈ, ਹਨਾ? ਤੇ ਇਹ ਕਾਰ ਵਧੀਆ, ਇਹ ਕਾਰ ਲਿਜਾ ਸਕਦੇ ਹੋ। ਰੇਟ ਕਾਰ ਦਾ 11 ਲੱਖ ਰੁਪਈਆ, ਮੌਕੇ ਤੇ ਕੁਝ ਹੋਊਗਾ?
11 ਲੱਖ ਰੁਪਏ ਜੀ। ਮੌਕੇ ਤੇ ਮਾਨਤਾਨ ਜਿਹੜਾ ਤੁਹਾਡਾ ਚੈਨਲ ਰਾਹੀਂ ਆਊਗਾ, ਮਾਨਤਾਨ ਕਰਕੇ ਭੇਜਾਂਗੇ।
ਠੀਕ ਆ,
ਥੋੜਾ ਬਹੁਤਾ ਮਾਨਤਾਨ ਕਰਾਂਗੇ, ਇਹ ਨਹੀਂ 50,000 ਲੱਖ ਰੁਪਇਆ ਤੋੜ ਦਾਂਗੇ।
ਠੀਕ ਆ ਜੀ ਬਾਈ। ਲਓ ਜੀ ਬਾਈ, ਆਹ ਹੋ ਗਈ। ਤੇ ਅਗਲੀ ਕਾਰ ਆਹ ਚੈੱਕ ਕਰ ਲਓ, ਇਹ ਹੈਗੀ ਆ ਨੈਕਸਨ।
ਇਹ ਬਾਈ ਜੀ ਟਾਟਾ ਦੀ ਨੈਕਸਨ XM model ਹੈ, ਡੀਜ਼ਲ ਦੇ ਵਿੱਚ, ਚੰਡੀਗੜ੍ਹ ਦਾ ਨੰਬਰ ਹੈ ਜੀ, ਸੈਕਿੰਡ ਓਨਰ ਹੈ, ਲਗਭਗ 1 ਲੱਖ ਚੱਲੀ ਹੋਈ ਹੈ ਜੀ।
ਹਾਂਜੀ ਹਾਂ, ਓਕੇ। ਹਾਂ ਹਾਂ ਹਾਂ।
5.25 ਲੱਖ ਰੁਪਏ ਦੀ ਕਾਰ ਦੇ ਦਾਂਗੇ, ਮਾਨਤਾਨ ਮੌਕੇ ਤੇ ਵੀ ਕਰ ਦਾਂਗੇ ਜੀ।
5 ਲੱਖ 25 25,
5,25,000 ਚ 19 ਮਾਡਲ ਨੈਕਸਨ,
5,25,000 ਦੀ ਬਾਈ, 19 ਮਾਡਲ ਨੈਕਸਨ ਡੀਜ਼ਲ ਦੀ।
ਡੀਜ਼ਲ ਦੀ ਜੀ, XM ਦਾ ਮਾਡਲ ਹੈ, ਚੰਡੀਗੜ੍ਹ ਨੰਬਰ ਹੈ ਜੀ।
ਲਓ ਜੀ ਬਾਈ, ਕੰਡੀਸ਼ਨ ਚੈੱਕ ਕਰ ਲਓ, ਤੁਹਾਡੇ ਸਾਹਮਣੇ ਬਾਈ। ਆਓ, ਟਰਾਈ ਲਓ ਤੇ ਕਾਰ ਲੈ ਜਾਓ ਬਾਈ, ਅਗਰ ਲੈ ਜਾਣੀ ਕਿਸੇ ਨੇ ਵੀ। ਤੇ ਅਸਲ ਲੋਨ ਕਰਾ ਦੋਗੇ? ਲੋਨ ਕਰਾਉਣਾ ਕਿਸੇ ਨੇ?
ਲੋਨ ਵੀ ਕਰਾ ਦਾਂਗੇ ਜੀ, ਪ੍ਰੋਫਾਈਲ ਅੱਛੀ ਹੋਣੀ ਚਾਹੀਦੀ, ਸਿਬਲ ਸਕੋਰ 750 ਹੋਵੇ, ਲੋਨ ਵੀ ਕਰਾ ਦਾਂਗੇ।
ਠੀਕ ਹੈ ਜੀ, ਠੀਕ ਹੈ। ਕਿੰਨੇ?
50,000 ਲਿਆਓ, ਬਾਕੀ ਲੋਨ ਕਰਾ ਦਾਂਗੇ ਜੀ।
50,000 ਰੁਪਏ ਦੇ ਕੇ, ਤੇ ਸਿਰਫ 50,000 ਰੁਪਏ ਦੇ ਕੇ ਆਹ ਕਾਰ ਲਿਆ ਸਕਦੇ ਹੋ, ਬਾਕੀ ਤੁਹਾਡਾ ਫਾਈਨਾਂਸ ਹੋ ਸਕਦਾ ਬਈ, ਹਨਾ?
ਹਾਂਜੀ।
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਆਹ ਵੈਨਿਊ ਕਾਰ ਬਈ,
ਇਹ ਵੈਨਿਊ, ਇਹ ਵੀ 2019 ਦਾ ਮਾਡਲ ਹੈ ਜੀ, ਹਰਿਆਣੇ ਦਾ ਨੰਬਰ ਹੈ, ਫਸਟ ਓਨਰ ਹੈ, ਡੀਜ਼ਲ।
ਪੈਟਰੋਲ। ਅੱਛਾ, ਡੀਜ਼ਲ ਦੀ ਬਈ। ਤੇ ਚੈੱਕ ਕਰ ਲਓ, ਕਾਰ ਕੰਡੀਸ਼ਨ ਵਾਈਜ਼ ਵਧੀਆ, ਮਾਡਲ।
ਇਹ 90,000 ਵਿਦ ਰਿਕਾਰਡ ਚੱਲੀ ਹੈ ਜੀ, ਅਲੋਏ ਟਾਇਰ ਪਏ ਹੋਏ, ਕਾਰ ਦੀ ਕੰਡੀਸ਼ਨ ਬਹੁਤ ਐਕਸਟਰਾ ਆਰਡੀਨਰੀ ਹੈ।
ਹਾਂ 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 ਠੀਕ ਹੈ ਜੀ ਬਈ।
6.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਮਾਨਤਾਨ ਮੌਕੇ ਤੇ।
6.25 ਦੇ ਵਿੱਚ, 6,25,000 ਦੀ, ਮਾਡਲ 2000।
6 ਲੱਖ, ਭਾਵੇਂ ਦਿੱਲੀ ਲੈ ਜਾਓ, ਬੰਬੇ ਲੈ ਜਾਓ, ਹਜੇ ਉੱਚਾ ਮਾਡਲ ਹੈ, ਹਜੇ ਬਹੁਤ ਸਾਲ ਜਾਣੀ ਹੈ ਜੀ ਇਹ ਕਾਰ।
ਠੀਕ ਆ। ਲਓ ਜੀ ਬਾਈ, ਤੇ ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਕਾਰ ਦੀ ਕੰਡੀਸ਼ਨ ਵਧੀਆ ਪਈ ਆ ਤੇ ਫੁੱਲ ਪੈਕੇਜ ਦੇ ਨਾਲ ਕਾਰ ਦਾ ਰੇਟ
6,25,000, 60-70 ਹਜ਼ਾਰ ਦੇ ਬਾਈ ਜੀ ਅਲੋਏ ਲੱਗੇ ਹੋਏ।
6.25 ਲੱਖ ਰੁਪਈਆਂ ਦੀ ਕਾਰ ਤੁਹਾਨੂੰ ਇਹ ਮਿਲ ਜਾਣੀ ਆ। ਤੇ ਕਾਰ ਜਿਹੜੀ ਆਪਾਂ ਦੇ ਦਾਂਗੇ ਲੱਖ ਰੁਪਏ ਦੇ ਕੇ, ਬਾਕੀ
ਲੱਖ ਰੁਪਇਆ ਦੇ ਕੇ ਬਾਕੀ ਲੋਨ ਕਰਾ ਦਾਂਗੇ ਜੀ।
ਪੂਰਾ ਲੱਖ ਰੁਪਏ ਦੇ ਕੇ ਬਾਕੀ ਕਾਰ ਤੇ ਫਾਈਨਾਂਸ ਕਰਾ ਦਾਂਗੇ ਬਈ। ਆਹ ਲਓ ਜੀ ਬਾਈ, ਬਲੈਰੋ ਕਾਰ ਬਈ। ਇਹ ਆਪਾਂ ਤੁਹਾਨੂੰ ਅੱਜ ਜ਼ਿਆਦਾਤਰ ਐਸਯੂਵੀ ਕਾਰਾਂ ਦਵਾਂਗੇ ਇਸ ਬਲੌਗ ਦੇ ਵਿੱਚ ਬਈ, ਹਨਾ।
ਹਾਂਜੀ,
ਇੱਕੋ ਹੀ ਆਪਾਂ ਮਿੰਨੀ ਐਸਯੂਵੀ ਦਿੱਤੀ ਆ, ਦੋ, ਬਾਕੀ ਸਾਰੀਆਂ ਐਸਯੂਵੀ।
ਬਾਕੀ ਸਾਰੀ ਐਸਯੂਵੀਜ਼ ਹੈ ਜੀ।
ਠੀਕ ਹੈ ਜੀ, ਬਾਕੀ ਸਾਰੀਆਂ 5 7 5 7 ਸੀਟਰ ਹੋਣਗੀਆਂ।
ਬਲੈਰੋ ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ ਤੋਂ ਬਹੁਤ ਆਉਂਦੀਆਂ ਜੀ ਬਲੈਰੋ, ਰੁਕਦੀਆਂ ਨਹੀਂ।
ਹਾਂਜੀ ਹਾਂ
ਇਹ ਬਲੈਰੋ 2013 ਮਾਡਲ ਹੈ ਜੀ, ਹਰਿਆਣੇ ਦਾ number, second owner, ZLX top end variant ਹੈ।
ਹਾਂਜੀ ਹਾਂ ਹਾਂ ਠੀਕ ਹੈ।
ਘੱਟੋ ਘੱਟ 90,000 ਵਿਦ ਰਿਕਾਰਡ ਚੱਲੀ ਹੋਈ ਹੈ ਜੀ, ਸਟਿਕਰਿੰਗ ਵਗੈਰਾ ਸਾਰੀ ਨਾਲ ਦੀ ਹੈ।
ਹਾਂ ਹਾਂ ਹਾਂ। ਰਾਹੁਲ,
3.5 ਲੱਖ ਰੁਪਏ 'ਚ ਬਲੈਰੋ 13 ਮਾਡਲ ਲੈ ਜਾਓ।
0.5 ਤੇ ਦਿਖਾ ਦਿਆ ਕਰ ਮੇਰਾ ਭਾਈ। ਚੈੱਕ ਕਰੋ ਬਾਈ, ਹਨਾ, ਕੰਡੀਸ਼ਨ ਵਾਈਜ਼ ਤੁਹਾਡੇ ਸਾਹਮਣੇ ਆ ਬਾਈ। ਆ ਹਾ ਹਾ ਹਾ, ਮਜ਼ੇਦਾਰ ਕੰਡੀਸ਼ਨ ਹੈ। ਬਾਕੀ ਆਓ, ਟਰਾਈ ਲਓ ਤੇ ਕਾਰ ਦੀ ਕੰਡੀਸ਼ਨ ਚੈੱਕ ਕਰੋ ਤੇ ਲੈ ਜਾਓ ਬਾਈ।
ਗੋਡੇ ਬਿਲਡਰਾਂ ਦੀ, ਇੰਜਨ ਗੇਅਰ ਦੀ, ਕਾਗਜ਼ਾਂ ਦੀ ਸਾਡੀ ਫੁੱਲ ਗਾਰੰਟੀ ਹੈ ਜੀ।
ਠੀਕ ਆ ਜੀ ਬਾਈ। ਰੇਟ ਕਾਰ ਦਾ?
3.5 ਲੱਖ ਰੁਪਈਆ,
3,50,000, ਮਾਡਲ 2013।
2013 ZLX top model.
ਲਓ ਜੀ ਬਾਈ, ਆਹ ਵੀਰੇ ਮਾਡਲ।
ਇਹ ਸਫਾਰੀਆਂ ਦੋ ਹੈ ਜੀ, ਇੱਕ 12, ਇੱਕ 11, ਦੋਵਾਂ ਦਾ ਰੇਟ ਸੇਮ ਹੈ ਜੀ, 2.5 ਲੱਖ ਰੁਪਏ ਦੀਆਂ।
ਠੀਕ ਆ, ਇਹ ਵੀ 2.5 ਲੱਖ ਰੁਪਇਆ ਤੇ ਇਹ ਵੀ 2.5 ਲੱਖ ਰੁਪਇਆ।
ਇਹ ਵੀ 2.5 ਲੱਖ ਰੁਪਏ ਦੀ।
ਠੀਕ ਆ ਜੀ ਬਾਈ, ਇਹ ਦਿਖਾ ਦਈਏ ਅੰਦਰੋਂ।
ਜਿਹਨੂੰ ਪੰਜਾਬ ਨੰਬਰ ਚਾਹੀਦੀ ਹੈ ਜੀ, ਉਹ PB 65 ਲਿਜਾ ਸਕਦਾ ਜੀ। ਫਸਟ ਓਨਰ ਹੈ, ਮੋਹਾਲੀ ਦਾ ਨੰਬਰ ਹੈ, 12 ਮਾਡਲ ਹੈ ਜੀ।
ਹਾਂਜੀ, ਠੀਕ ਆ। ਲਓ ਜੀ, ਚੈੱਕ ਕਰ ਲਓ ਕਾਰ। ਆਹ ਦੇਖੋ ਬਾਈ, ਜਿਹੜੇ ਬਾਈ ਕਹਿੰਦੇ ਨੇ ਓਲਡ ਸਕੂਲ ਗੱਡੀ ਲੈਣੀ ਆਪਾਂ ਕਦੀ।
ਓਲਡ ਸਕੂਲ ਜਾਨਦਾਰ ਕਾਰ ਲੈਣੀ, ਸਫਾਰੀ ਸਭ ਤੋਂ ਪਸੰਦੀਦਾ ਜੀ ਪੰਜਾਬ ਵਾਲਿਆਂ ਦੀ।
ਹਾਂ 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 ਕਹਿੰਦੀ
ਪੰਜਾਬ 'ਚ ਜਿੰਨੇ ਪਿੰਡਾਂ ਪੁੰਡਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੱਧ ਪਸੰਦ ਕਰਦੇ ਜੀ ਸਫਾਰੀ।
ਗੀਤ ਅੱਜ ਵੀ ਉਹੀ ਚੱਲਦਾ, ਲੈਣ ਸਫਾਰੀ ਤੇ ਬਈ, ਹਨਾ।
ਮੈਂ ਨਹੀਂ ਆਉਣਾ ਜੀਣਾ ਆ ਲੈਣ ਸਫਾਰੀ ਤੇ।
PV 65 Mohali ਦਾ ਨੰਬਰ ਆ, 0578, ਇਹ ਲੈ ਆ ਸਕਦੇ ਹੋ ਬਈ।
ਜਿਹੜੇ ਕਿਸੇ ਵੀਰ ਨੂੰ ਚੰਡੀਗੜ੍ਹ ਨੰਬਰ ਦੀ ਸਫਾਰੀ ਚਾਹੀਦੀ ਹੈ, ਉਹ 11 ਮਾਡਲ ਲੈ ਜਾਵੇ।
ਚੰਡੀਗੜ੍ਹ ਦੀ ਪੇਡ 15 15।
ਇਹ ਵੀ 2.5 ਲੱਖ ਰੁਪਈਆ ਰੇਟ ਹੈ ਜੀ ਇਹਦਾ।
ਹਾਂਜੀ, ਠੀਕ ਹੈ ਜੀ ਬਾਈ।
ਟਾਇਰ ਜਮਾਂ ਹੀ ਨਵੇਂ, ਸਟੱਪਨੀ ਅਨਯੂਜ਼ਡ ਹੈ, ਨਾਨ ਐਕਸੀਡੈਂਟਲ ਕਾਰ ਹੈ, ਇੰਜਨ ਗੇਅਰ ਦੀ ਆ, ਬਹੁਤ ਹੀ ਜਮਾਂ ਨਵੀਆਂ ਕਾਰਾਂ ਨੇ।
ਹਾਂ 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 ਠੀਕ ਹੈ ਜੀ ਬਾਈ।
ਟਰਾਈ ਲੈਣ ਦੀ ਵੀ ਲੋੜ ਨਹੀਂ, ਫੋਨ ਤੇ ਹੀ ਟੋਕਨ ਪਾ ਕੇ ਹੋਲਡ ਕਰਾ ਲਓ ਤੇ ਗੱਡੀ ਲੈ ਜਾਓ।
ਠੀਕ ਹੈ ਜੀ ਬਾਈ। ਆ ਜਾਓ ਬਾਈ, ਤੁਹਾਨੂੰ ਅੰਦਰੋਂ ਦਿਖਾ ਦਵਾਂ ਕਾਰ ਇੱਕ ਵਾਰੀ। ਇਹ ਕੰਡੀਸ਼ਨ ਵਾਈਜ਼ ਅੰਦਰੋਂ ਇਹ ਵੀ ਵਧੀਆ ਪਈ ਆ ਬਾਈ, ਹਨਾ। ਆਹ ਦੇਖੋ ਬਾਈ, ਹਨਾ। ਬਸ ਵੀ ਬਾਈ ਗੱਲ ਕਰੀਏ ਵੀ ਬਸ ਆਓ ਤੇ ਟਰਾਈ ਲਓ। ਮੇਰੇ ਹਿਸਾਬ ਨਾਲ, ਜੇ ਹਿਸਾਬ ਨਾਲ ਕੰਡੀਸ਼ਨ ਦੀ ਐਦਾਂ ਲੱਗਦਾ।
ਏਸੀ ਹੀਟਰ ਵਰਕਿੰਗ ਹੈ ਜੀ, ਟਾਇਰ ਟੱਪਾ ਵਧੀਆ, ਨਾਨ ਐਕਸੀਡੈਂਟਲ ਕਾਰਾਂ, ਲੋਕਲ ਚੱਲੀਆਂ ਹੋਈਆਂ।
ਠੀਕ ਹੈ, ਓਕੇ। ਲਓ ਬਈ, ਆਹ ਲੈ ਜਾਓ ਬਈ, ਕਾਰ ਕੰਡੀਸ਼ਨ ਤੁਹਾਡੇ ਸਾਹਮਣੇ, ਚਿੱਟੇ ਰੰਗ ਦੀ ਆ। ਤੇ ਇਹ ਇਹਨਾਂ ਦਾ ਲੋਨ ਹੋਣਾ
ਇਹਨਾਂ ਦੇ 11 12 ਦੇ ਲੋਨ ਨਹੀਂ ਹੁੰਦਾ ਜੀ, ਘੱਟੋ ਘੱਟ 14 15 ਮਾਡਲ ਦੇ ਲੋਨ ਹੋਏਗਾ ਜੀ।
ਘੱਟੋ ਘੱਟ 14 15 ਮਾਡਲ ਕਾਰ ਚਾਹੀਦਾ, ਉਹਦੇ ਤੇ ਆਪਾਂ ਤੁਹਾਡਾ ਫਾਈਨਾਂਸ ਕਰਵਾਵਾਂਗੇ ਬਈ, ਹਨਾ।
ਹਾਂਜੀ,
ਤੇ ਬਾਈ ਫੇਰ ਦੁਬਾਰਾ ਦੱਸਦਾ, ਆਉਣਾ ਤੁਹਾਨੂੰ ਡੇਅਰ 4x4 car club Mohali sector 77 ਦੇ ਵਿੱਚ ਆ ਗਈ ਲੈਂਡ ਰੋਵਰ, ਹਾਂਜੀ।
ਇਹ ਜੀ ਲੈਂਡ ਰੋਵਰ ਫਰੀਲੈਂਡਰ 2 ਹੈ ਜੀ।
ਹਾਂਜੀ।
2015 ਦਾ ਮਾਡਲ ਹੈ, ਪੰਜਾਬ ਨੰਬਰ, ਘੱਟੋ ਘੱਟ 1.5-2 ਲੱਖ ਰੁਪਏ ਦਾ ਨੰਬਰ ਲੱਗਿਆ ਪੇਡ 0030।
ਵਾਹ ਜੀ ਵਾਹ। ਲਓ ਜੀ ਬਾਈ, ਨੰਬਰ ਦੇਖੋ 0030 ਤੇ ਬਾਈ ਰੀਡ ਤੁਹਾਨੂੰ ਦਿਖਾਤੀ, ਹੁਣ ਕਰਦੇ ਪਿਓ ਕੀ, ਜਲਦੀ ਲੈ ਜਾਓ ਕਾਰ ਬਾਈ, ਹਨਾ।
ਬਾਈ ਜੀ, ਦੋਵੇਂ ਚਾਬੀਆਂ, ਫੁੱਲ ਇੰਸ਼ੋਰੈਂਸ, ਏਜੰਸੀ ਰਿਕਾਰਡ, 1,32,000 ਚੱਲੀ ਹੈ।
ਸਨਰੂਫ ਵਗੈਰਾ,
ਕਿਸੇ NRI ਵੀਰ ਦੀ ਉਹ ਗੱਡੀ ਸੀਗੀ ਜੀ, ਬਹੁਤ ਸੰਭਾਲੀ ਹੋਈ ਕਾਰ ਹੈ ਜੀ, ਘੱਟ ਚੱਲੀ।
ਝੋਟਾ ਕਾਰ ਪੂਰੀ ਸਾਫ਼। ਲਓ ਜੀ, ਪੂਰੀ ਸਾਫ਼ ਸੁਥਰੀ ਕਾਰ ਆ, ਸਟਿੱਕਰ ਸਟੁੱਕਰ ਐਨ ਆਦੇ ਤੇ ਲੱਗੇ ਹੋਏ ਨੇ।
ਪੈਨਾਰੋਮਿਕ ਸਨਰੂਫ ਹੈ, ਮੂਨ ਰੂਫ ਹੈ, ਟਾਇਰ ਚਾਰੇ ਹੀ ਨਵੇਂ ਹੈ ਜੀ ਮਿਸ਼ਲਨ ਦੇ।
ਹਾਂ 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 ਠੀਕ ਹੈ ਜੀ ਬਾਈ, ਲੈ ਵੀ ਆਹ ਚੈੱਕ ਕਰ ਸਕਦੇ ਹੋ।
ਇਹ ਤੁਹਾਨੂੰ ਫੋਰਚੂਨਰ ਤੋਂ ਵੀ ਸਸਤੇ ਰੇਟ ਦੇ ਵਿੱਚ ਕਾਰ ਦੇ ਦਾਂਗੇ ਜੀ, ਲੈਂਡ ਰੋਵਰ 9,95,000 ਦੀ ਕਾਰ ਦੇ ਦਾਂਗੇ ਜੀ।
ਠੀਕ ਹੈ। ਅੱਛਾ, ਮਾਡਲ 2015 ਠੀਕ ਆ, 15 ਮਾਡਲ ਤੇ ਲੋਕਲ ਨੰਬਰ ਦੀ ਆ।
2015 ਮਾਡਲ ਹੈ ਜੀ ਇਹ। ਮੈਨੂਫੈਕਚਰ ਵੀ 15, ਰਜਿਸਟਰਡ ਵੀ 15।
ਹਾਂ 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 HSC model ਹੈ ਨਾ ਇਹ?
4x4 ਹੈ ਜੀ ਆਲ ਟਾਈਮ।
ਠੀਕ ਹੈ ਜੀ ਬਾਈ। ਲਓ ਜੀ ਬਾਈ, ਕੰਡੀਸ਼ਨ ਵਾਈਜ਼ ਵਧੀਆ ਪਈ ਹੈ ਲੈਂਡ ਰੋਵਰ। ਜੇ ਕੋਈ ਫਰੀਲੈਂਡਰ 2 ਇਹ ਲੈਣੀ ਹੈ ਕਾਰ, ਇਹ ਤੁਸੀਂ ਲਿਜਾ ਸਕਦੇ ਹੋ ਬਾਈ, ਹਨਾ। ਤੇ ਰੇਟ ਤੁਹਾਨੂੰ ਦੱਸਤਾ। ਤੇ ਆਹ ਲਓ ਜੀ, 4 ਲੱਖ 15,000 ਰੁਪਿਆ, 16 ਮਾਡਲ ਆਹ ਕਾਰ ਲੈ ਜਾਓ।
15,000, ਸਵਿਫਟ ਤੋਂ ਵੀ ਸਸਤੀ, 16 ਮਾਡਲ, ਫਸਟ ਓਨਰ, ਡੀਜ਼ਲ ਦੀ ਕਾਰ ਹੈ ਜੀ।
ਆ ਜਾਓ, ਫਰੰਟ ਦਿਖਾਉਂਦੀ ਹੈ ਤੁਹਾਨੂੰ ਤੇ ਕੰਡੀਸ਼ਨ ਵਾਈਜ਼ ਤੁਹਾਡੇ ਸਾਹਮਣੇ ਆ। ਇਹ ਵੀਰੇ 4,15,000 ਦੀ।
4,15,000 ਫਿਕਸ ਰੇਟ ਹੈ ਜੀ, ਫਸਟ ਓਨਰ ਹੈ, ਹਰਿਆਣੇ ਦਾ ਨੰਬਰ ਹੈ, NOC ਨਾਲ ਦਵਾਂਗੇ ਜੀ।
ਠੀਕ ਆ, 16 ਮਾਡਲ ਆ।
ਡੀਜ਼ਲ ਦੀ ਕਾਰ ਹੈ, 16 ਮਾਡਲ।
ਠੀਕ ਆ ਜੀ ਬਾਈ, ਕੋਈ
ਨੰਬਰ ਤੁਹਾਡੇ ਸਾਹਮਣੇ ਹੈ ਜੀ, ਰਿਕਾਰਡ ਚੈੱਕ ਕਰਾ ਕੇ ਤੁਸੀਂ ਫਿਰ।
ਕਮੀ ਪੇਸ਼ੀ ਕਾਰ 'ਚ?
ਕੋਈ 1 ਰੁਪਏ ਦੀ ਕਮੀ ਨਹੀਂ ਹੈ ਜੀ, ਰਬਿੰਗ ਪਾਲਿਸ਼ ਕਰਾ ਕੇ ਦਵਾਂਗੇ।
ਠੀਕ ਹੈ,
ਗੱਡੀ ਜਸਟ ਰਾਤ ਨੂੰ ਹੀ ਆਈ ਹੈ ਜੀ,
ਓਕੇ ਓਕੇ, ਹਲੇ ਜਸਟ ਆਈ ਹੈ ਕਾਰ, ਕੋਈ ਮਾੜਾ ਰੇਟ ਨਹੀਂ ਬਾਈ, 4,15,000 ਤੋਂ 16 ਮਾਡਲ ਬਰੇਜ਼ਾ ਕਾਰ ਬਾਈ।
ਹਲੇ ਜਸਟ ਆਈ ਹੈ ਜੀ।
ਲਓ ਜੀ ਬਾਈ, ਇਸ ਵਲੌਗ ਦੀ ਆਪਾਂ ਲਾਸਟ ਕਰ ਦਵਾਂਗੇ, ਉਸ ਤੋਂ ਬਾਅਦ ਨੈਕਸਟ ਵਲੌਗ 'ਚ ਦਵਾਂਗੇ ਉਹ ਛੋਟੀਆਂ ਬਾਈ ਹੈਚਬੈਕ ਵਗੈਰਾ ਜਿਹੜੀ ਹੋਣਗੇ। ਅੱਛਾ, ਇਹ ਕਿਹੜਾ ਮਾਡਲ ਹੈ?
ਇਹ ਬਾਈ ਜੀ ਸਫਾਰੀ ਸਟਾਰਮ 15 ਦਾ ਮਾਡਲ ਹੈ ਜੀ, EX variant, ਹਰਿਆਣੇ ਦਾ ਨੰਬਰ ਹੈ।
ਹਾਂ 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 ਓਕੇ,
ਮਿਊਜ਼ਿਕ ਸਿਸਟਮ, ਐਂਪਲੀਫਾਇਰ, woofer ਸਭ ਲੱਗਿਆ ਹੋਇਆ ਕਾਰ ਦੇ ਵਿੱਚ, ਕੰਪਲੀਟ ਐਕਸੈਸਰੀ ਟੱਚ ਲੱਗੀ ਹੋਈ ਹੈ।
ਠੀਕ ਹੈ ਜੀ। ਹਾਂ ਹਾਂ ਹਾਂ
ਇਹ 3,75,000 ਦੇ ਵਿੱਚ 15 ਮਾਡਲ ਸਫਾਰੀ ਸਟਾਰਮ ਦੇ ਦਾਂਗੇ ਤੁਹਾਨੂੰ।
ਹੂੰ ਹੂੰ ਇਹ ਐਦਾਂ ਹੈ ਵੀ ਇਹ ਦੂਜੀ ਸਫਾਰੀ ਤੋਂ ਬਾਅਦ ਜਿਹੜੀ ਆਪਾਂ ਨੇ ਆਹ ਕਹਿੰਦੇ ਜਿੱਦਾਂ ਸਕੋਰਪੀਓ।
ਆਪਾਂ 14 ਮਾਡਲ ਜੀ 375 ਦੀ ਦਿੱਤੀ ਹੈ, ਇਹ 15 ਮਾਡਲ ਵੀ ਆਪਾਂ 375 ਦੀ ਉਹ ਦੇਣੀ ਹੈ।
ਹਾਂ ਹਾਂ ਠੀਕ ਹੈ।
ਮਾਡਲ ਵੀ ਇੱਕ ਸਾਲ ਉੱਪਰ ਕਰਤਾ, ਬੂਫਰ ਐਂਪ ਵਿੱਚ ਦਵਾਂਗੇ ਜੀ ਨਾਲ ਹੀ ਇਹਦੇ।
ਹਾਂ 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 ਠੀਕ ਹੈ। ਹਾਂ ਹਾਂ, ਇਹਦਾ ਤਾਂ ਉਹ ਫੀਲ ਆ ਕਾਰ ਦਾ ਜਿੱਦਾਂ ਹੁਣ ਸਕੋਰਪੀਓ ਐਨ ਆਈ ਹੈ, ਹੈਨਾ, ਉਹ ਵਾਲਾ ਕੰਮ ਇਹਦਾ।
ਆ ਬਸ ਉਹ ਵੀਲ ਹੈ ਜੀ, ਪੂਰੀ ਰਫ ਐਂਡ ਟਫ ਕਾਰ ਹੈ, ਜਿੱਥੇ ਮਰਜ਼ੀ ਲੈ ਜਾਓ।
ਹਾਂ ਹਾਂ,
ਬਹੁਤ ਜਾਨਦਾਰ ਗੱਡੀ, ਨਾਨ ਐਕਸੀਡੈਂਟਲ ਦੀ, ਇੰਜਨ ਗੇਅਰ ਦੀ ਸਾਡੀ ਗਾਰੰਟੀ ਹੈ।
ਠੀਕ ਆ,
ਨਵੇਂ ਇੰਜਨ ਵਾਲੀ ਹੈ ਜੀ, ਵੈਰੀਕੋਰ ਇੰਜਨ ਆਉਂਦਾ ਇਹਦੇ ਵਿੱਚ, ਨਵੇਂ ਇੰਜਨ ਵਾਲੀ ਕਾਰ ਹੈ ਜੀ।
ਠੀਕ ਆ ਜੀ ਬਾਈ। ਲਓ ਜੀ ਬਾਈ, ਇਸ ਵਲੌਗ ਦੇ ਵਿੱਚ ਇਹ ਸੀਗੇ ਅੱਜ ਦੀਆਂ ਕਾਰਾਂ। ਜੇ ਕਿਸੇ ਨੇ ਕੋਈ ਕਾਰ ਲੈਣੀ ਹੋਵੇ, ਆਉਣਾ ਤੁਹਾਨੂੰ ਡੇਅਰ 4x4 car club Mohali sector 77 ਦੇ ਵਿੱਚ।
70।
ਆਹ ਵਾਲੀਆਂ ਕਾਰਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਦਊਂਗਾ। ਠੀਕ ਹੈ ਵੀਰੇ, ਮਿਲਦੇ ਆ ਫਿਰ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਹੂੰ।